ਰਾਮ ਰਾਮ ਸੱਬੇ ਬਾਈਆਂ ਤੇ ਜਾਗੋ ਤੇ ਚੱਲੇ ਆ, ਠੀਕ ਆ। ਤੇ ਜਿੱਦ ਕਰਦਾ ਸੀ ਕਿ ਨਾਲ ਮੈਂ ਵੀ ਕਹਿੰਦਾ ਬਾਪੂ ਜਾਣਾ, ਠੀਕ ਹੈ। ਪੈਗ ਇੱਥੋਂ ਘਰੋਂ ਤੁਰ ਲੱਗੇ ਨੇ ਲਾ ਲਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਵਿਆਹ ਮੌਕੇ ਚੱਲਦਾ ਇੰਨਾ ਕੁ।
ਜਾਣ ਦਿਓ, ਜਾਣ ਦੇ, ਜਾਣ ਦੇ, ਜਾਣ ਦੇ। ਅੱਛਾ
ਤੇ ਆਪਣਾ ਬਲੌਗ ਦੇਖਣ ਵਾਲੇ ਜਿਹੜੇ ਭਰਾ ਦੇਖਦੇ ਆਪਾਂ ਨੂੰ, ਉਹਨਾਂ ਨੂੰ ਬਹੁਤ ਪਿਆਰ, ਧੰਨਵਾਦ ਦਿਲੋਂ, ਠੀਕ ਹੈ। ਬਹੁਤ ਜ਼ਿਆਦਾ ਪਿਆਰ ਹੈ ਦਿਲੋਂ। ਜਿਹੜਾ ਵੀ ਭਰਾ ਆਪਣਾ ਬਲੌਗ ਦੇਖਦਾ, ਭੈਣ ਭਰਾ ਕੋਈ ਵੀ ਦੇਖਦਾ ਨਾ, ਦਿਲੋਂ ਧੰਨਵਾਦ ਹੈ। ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ, ਬਟਨ ਦੱਬ ਦਿਆ ਕਰੋ, ਬੈਲ ਆਈਕਨ ਵੀ, ਠੀਕ ਹੈ। ਤੇ ਯਾਰ ਡਰਾਮੇ ਨਾ ਕਰ ਯਾਰ,
ਤੇ ਪੁੱਛਣਾ ਨਹੀਂ। ਅੱਛਾ ਚੱਲ ਕਰ ਜੋ ਕਰਨਾ ਕਰਨਾ, ਪੁੱਛ ਮੈਨੂੰ ਕੀ।
ਕੋਈ ਗੁੱਸਾ ਨਹੀਂ
ਮੈਂ ਥੱਪੜ ਮਾਰ ਲੈਣਾ।
ਫਿਰ, ਮੜੇ ਅਗਰੈਸ਼ਨ ਚਾਹੀਦਾ ਬਲੌਗ 'ਚ ਯਾਰ, ਤੁਹਾਡਾ ਗੁੱਸਾ ਪਸੰਦ ਆ। ਹੁਣ ਛੱਡ ਦਿਓ ਹਾਸੇ ਹੁੱਸੇ ਮੜ ਜਾ।
ਬਿਨਾਂ ਗੱਲ ਤੋਂ ਗੁੱਸਾ ਹੋਈ ਜਾਵਾਂ ਮੈਂ?
ਆਪਾਂ ਜੱਚਦੇ ਉਦਾਂ ਤਾਂ ਡੈਡੀ ਜੱਚਦੇ ਤਾਂ ਪੂਰੇ ਆ ਨਾ। ਨਹੀਂ ਟਾਮ ਹੈ ਹੈ
ਨਹੀਂ ਡੋਰ ਕਾਹਦੀ ਆ,
ਰੂਪ ਤਾਂ ਪੂਰਾ ਆਉਂਦੇ ਪੱਗ ਦਾ ਦੇ ਦੀਪੀ ਚੰਦ ਭਾਨ ਵਰਗੀ ਆ।
ਆਪੇ ਬੰਨੀ ਮੈਂ
ਓਏ ਹੋਏ, ਚੱਲਦੇ ਆ, ਮਿਲਦੇ ਆ ਜਾ ਕੇ ਜਾਗੋ ਤੇ, ਠੀਕ ਹੈ।
ਤਾਂ। ਚੱਲ ਉਹ ਚੱਲ ਹੁਣ
ਆ ਆ ਫੇਕ ਲੱਗਦਾ।
ਅੱਛਾ ਚੱਲਣ ਨੂੰ ਸਾਲਿਆ ਫੇਕ ਹੁੰਦਾ। ਅੱਧੀ ਰਾਤ ਇੱਥੇ ਕਰ ਲਈ ਆ।
ਕਿੰਨੇ ਟਾਈਮ ਚੱਲੇ ਜੀ, ਚੱਲੇ ਬਾਅਦ ਚੱਲੇ ਆ।
ਛੀ ਆ ਤੇਰਾ ਸਾਫ ਕਰਨੇ ਵਾਲਾ ਕਾਕਾ।
ਐਨਕਾਂ ਤਾਂ ਲਾਈਆਂ, ਰਾਤ ਨੂੰ ਘੱਟ ਦੀਦਾ।
ਚੱਲ ਫੇਰ, ਚੱਲ ਫੇਰ ਦੇਖਦੇ ਆ ਦਿਨ ਨੂੰ ਦੀ ਨਾ।
ਚਲਿਏ ਚਲਿਏ।
ਚੱਲ
ਮੈਂ ਸੁਬਹ ਦੇ ਚਿੱਟੀਆਂ ਐਨਕਾਂ ਆ ਗਈਆਂ, ਅੱਗੇ ਕਾਲੀਆਂ ਹੁੰਦੀਆਂ।
ਉਹ ਕਾਲੀਆਂ ਕਾਲੀਆਂ ਦੇ ਵਿੱਚ ਤਾਂ ਦਿਨ ਨੂੰ ਨਾ ਦਿਸੇ।
ਇੰਨਾ ਬਚਾਇਆ,
ਨਹੀਂ, ਨਿਗਾਲੀਆਂ ਤਦੇ ਲਵਾਈਆਂ ਮੱਲ।
ਹਾਂ
ਅੱਗੇ ਤਾਂ ਜੈਡ ਬਲੈਕ ਹੁੰਦੀਆਂ।
ਆ ਇੱਕ ਭਰਾ ਗੱਬੇ ਬੈਠਾ ਦੀ ਤਾਂ ਨਹੀਂ ਰੰਗ ਥੋੜਾ ਜਿਹਾ।
ਨਿਗਾਹ ਨੂੰ ਕੀ ਆ।
ਕਾਲਾ ਆ
ਨਹੀਂ ਨਹੀਂ,
ਚਾਚੇ ਦਾ ਰੰਗ ਦੇਖਿਆ, ਟਮਾਟਰ ਵਾਂਗੂ ਲਾਲ ਹੋਇਆ।
ਇਹ ਖਾਦੀਆਂ ਖਰਾਕਾਂ ਕੰਮ ਆਉਣੀਆਂ।
ਆਏ ਰੱਬਾ, ਚਲੋ ਚਲੋ।
ਚਲੀਏ ਰੈਡੀ। ਕਿਆ ਕਰੀ ਜਾਂਦੇ ਹੁਣ?
ਉਹ ਯਾਰ ਚਾਰਜ ਕਰਨਾ ਸੈੱਟ ਜਿਹਾ।
ਉਹ ਸਿੱਧੀ ਲੰਘ ਗਈ ਉਹ ਭੁੰਨ ਨੂੰ।
ਇਹ ਸਭ ਪਤਾ ਕੀ ਜਾਣ ਕੇ ਕੀਤਾ ਡਰਾਮਾ ਮੈਂ, ਠੀਕ ਹੈ।
ਤੂੰ ਵੀ ਉਧਰ ਲਾਓ ਆਪਣੀਆਂ।
ਉਹ ਇਹ ਤਾਂ ਜਾਲੀਆਂ ਮੇਨ ਆ ਸੇਫਟੀ
ਕਾਹਦੀ ਇਹਨਾਂ ਦੀ ਸੇਫਟੀ ਆ?
ਯਾਰ, ਕੋਈ ਵੀ ਸਾਨੂੰ ਦੇਖ ਕੇ
ਲੈ ਜਾਣ ਦੇ ਓਏ।
ਰੋਕੇ ਨਾ ਸਾਨੂੰ ਕੋਈ।
ਅਦੇ ਭਾਵ ਬਣੀਓ ਅੰਦਰ ਬਾਹਰ ਦੀ ਦਾ, ਸਾਨੂੰ ਵਿੱਚ ਬੈਠੇ ਨੂੰ ਕੱਖ ਨਹੀਂ ਹੈਗਾ।
ਸ਼ੀਸ਼ਾ ਖੋਲ ਦੇ, ਸ਼ੀਸ਼ਾ ਖੋਲ ਦੇ, ਸ਼ੀਸ਼ਾ ਖੋਲ ਦੇ, ਸ਼ੀਸ਼ਾ ਸ਼ੀਸ਼ਾ ਆਪੇ ਆਪੇ ਹਟ ਜਾਣੀ ਭਾਪ।
ਕੱਪੜਾ
ਕੱਪੜਾ ਤਾਂ ਮਾਰੋ।
ਅਬ ਤੇਲ ਪਾ ਲਾ।
ਤੇਲ ਪਾਉਣ ਆਏ ਆ, ਦੀਦਾ ਕੁਛ ਨਹੀਂ।
ਖੜਾ ਦੀਦਾ ਤਾਂ ਸਾਲਿਆ ਮੈਨੂੰ ਕੱਖ ਨਹੀਂ, ਪੰਪ ਵੀ ਨਹੀਂ ਦਿੰਦੇ ਆ।
ਰੁਕ ਲੈ ਕੋਲ।
ਖੜਾ ਓਏ, ਉਹਨੂੰ ਕਹ ਪਹਿਲਾਂ ਪਾਣੀ ਨਾਲ ਸ਼ੀਸ਼ਾ ਧੋ ਦੇ।
ਉਧਰ ਉਧਰ ਪਰੇ ਪਰੇ, ਉਹ ਇੱਧਰ ਇੱਧਰ।
ਪੈਟਰੋਲ ਆ ਭਾਜੀ, ਪੈਟਰੋਲ।
ਉਧਰ ਆਣਾ ਪੈਣਾ।
ਬਰੈਜ ਤੇ ਦੀ।
ਯਾਰ ਮੇਰਾ ਦਿਲ ਹੀ ਨਹੀਂ ਕਰਦਾ ਜਾਣ ਨੂੰ।
ਦਿਲ ਤੇਰਾ ਕੀ ਕਰਨਾ, ਮੈਨੂੰ ਤਾਂ ਹਿਸਾਬ ਕਿਤਾਬ ਕਿੱਧਰ ਹੈ?
ਕਰੀ ਕੀ ਜਾਂਦਾ ਟੈਂਕੀ ਦਾ ਇਧਰਲੇ ਪਾਸੇ ਆ।
ਇੱਧਰ ਆ। ਆਹ ਤਾਂ ਸਾਲਾ ਇੱਥੇ ਹੀ ਘੁੰਮੀ ਜਾਂਦਾ ਹਲੇ।
ਯਾਰ ਬਲੌਗ 'ਚ ਕੁਝ ਤਾਂ ਅਲੱਗ ਕਰਨਾ ਹੀ ਆ।
ਹਾਂ, ਅਲੱਗ ਹੀ ਸੁਆਹ ਹੋ ਜਾ, ਪਤਾ ਹੀ ਕੱਖ ਨਹੀਂ ਲੱਗਦਾ। ਲੱਗਦਾ ਕੀ ਕਰਨਾ, ਪਤਾ ਹੀ ਕੁਝ ਨਹੀਂ ਕਰਨ ਲੱਗਦਾ ਤੈਨੂੰ।
ਦੋ ਕਿਲੋਮੀਟਰ ਪੰਪ ਤੇ ਬਣਾਤੀ।
ਜਿਹੜੇ ਕੰਮ ਤੁਸੀਂ ਹੁਣ ਕਰਨ ਲੱਗੇ ਆ ਨਾ, ਜਿਹੜੇ ਕੰਮ ਤੁਸੀਂ ਹੁਣ ਕਰਨ ਲੱਗੇ ਆ,
ਆ ਤਿੰਨ ਕਿਹੜੇ ਪੰਪ ਤੋਲੇ ਦੇ ਦਿੱਤੇ ਆ। ਆ ਜਾਲੀਆਂ ਲਾ ਪਹਿਲਾਂ ਵਾਲੇ ਤੋਲੇ।
ਨਹੀਂ ਇਹ ਤਾਂ ਜ਼ਰੂਰੀ ਆ। ਜਿਹੜੇ ਕੰਮ ਤੁਸੀਂ ਹੁਣ ਕਰਨ ਲੱਗੇ ਆ ਨਾ, ਇਹ ਚਾਰ ਸਾਲ ਪਹਿਲਾਂ ਕਰਕੇ ਛੱਡਤੇ
ਅੱਛਾ, ਕੀ
ਨਸ਼ੇ ਪੱਤੇ। ਹਾਂਜੀ,
ਦੱਸੋ? ਅਕਲ ਦਾ ਕੰਮ ਕਰ,
ਪਿੱਛੋਂ ਬਾਲ ਸਫਾਈ ਕਰਨ ਵਾਲੇ ਆ।
ਜਿੰਨਾ ਚਿੱਤ ਕਰਦਾ ਪਾ ਦੇ ਭਰਾਵਾ। ਕਰੀ
ਬਾਹਰ ਆ ਬਾਹਰ।
ਜਾਗੋ ਤੇ ਚੱਲੇ ਆ, ਹੋ ਗਿਆ ਲੇਟ। ਲੇਟ ਹੋ ਗਿਆ ਨਾ ਡੈਡੀ?
ਲੇਟ ਹੀ ਆ, ਹੋਰ ਕੀ ਹੈ?
ਹੂੰ,
ਲੇਟ ਵੀ ਥੋੜੇ ਨਹੀਂ ਹੈਗੇ।
ਜ਼ਿਆਦਾ ਹੋ ਗਿਆ
ਜਾਨੂੰ ਜਾਗੋ ਮੁੱਕੀ ਹੋਣੀ ਹੈ, ਫੇਰ ਤਾਂ ਜਾਣਾ, ਉਹਦਾ ਕੀ ਫਾਇਦਾ?
ਜਾਗੋ।
ਉਹ ਇਹਨੂੰ ਇਹਨੂੰ
ਕੀ ਉਧਰ ਨੂੰ ਤੁਰਿਆ ਤਾਂ ਬਹੁਤ ਸਿੱਧਾ ਭੂਨੋ ਨੂੰ ਹੋ ਗਿਆ। ਵਾਹ ਵੇ ਵਾਹ, ਕੀ ਫੇਕ ਤੂੰ ਪਹਿਲਾਂ ਇਹ ਤਾਂ ਤੂੰ ਸਹੀ ਤੁਰਿਆ, ਤੂੰ ਤੂੰ ਸਹੀ ਤੁਰਿਆ ਤੇ ਤੂੰ ਦੱਸ ਵੀ ਤੂੰ ਸਹੀ ਆ।
ਯਾਰ ਡੈਡੀ ਆਹ ਫੇਕ ਲੱਗਦਾ ਕਹਿੰਦਾ ਯਾਰ। ਉਹਨੇ ਕਹਿੰਦਾ ਡਰਾਮੇ ਕਰ ਲਾ ਪਏ, ਕਹਿੰਦਾ ਡਰਾਮੇ ਲਾਪੇ ਕਰਨੇ, ਸਾਰਿਆਂ ਨੇ ਕਹਿਣਾ ਫੇਕ ਲਾਪੇ ਕਰਨ।
ਫੇਕ ਸਾਲਾ ਫੇਕ ਦਾ। ਅਬ ਤੂੰ ਜਾਣਾ ਇਹਨੂੰ, ਉਹ ਤੁਰਿਆ ਸਿੱਧਾ ਹੀ ਆ।
ਫੇ ਤੁਹਾਨੂੰ ਗੁੱਸਾ ਲਿਆ ਰਿਹਾ, ਮੈਨੂੰ ਬਲੌਗ 'ਚ ਗੁੱਸਾ ਚਾਹੀਦਾ
ਗੁੱਸਾ ਨਹੀਂ ਲਿਆ ਰਿਹਾ, ਪਤਾ ਹੀ ਨਹੀਂ ਲੱਗਦਾ ਕਿਹਨੂੰ ਜਾਣਾ। ਗੁੱਸਾ ਨਹੀਂ ਆਉਂਦਾ ਤੈਨੂੰ, ਨਹੀਂ ਪਤਾ ਕੁਝ ਵੀ ਲੱਗਦਾ।
ਅਸਲ ਮੁੱਦੇ ਤੇ ਐਵੇਂ ਪਤਾ ਨਹੀਂ ਲੱਗਦਾ।
ਆ ਗੁੱਸਾ ਤੂੰ ਲਿਆਉਂਦਾ ਮੈਨੂੰ, ਗੁੱਸਾ ਨਹੀਂ ਲਿਆਉਂਦਾ ਕਿਤੇ ਵੀ। ਤੈਨੂੰ ਨਹੀਂ ਕੁਝ ਵੀ ਪਤਾ ਲੱਗਦਾ ਕਿੱਧਰ ਨੂੰ ਜਾਣਾ।
ਛੱਡੋ ਮੱਝ ਥੱਲੇ ਜਾਂਦਾ ਕੱਟੇ ਥੱਲੇ ਆ।
ਆ ਪੁੱਠੇ ਪਾਸੇ ਦਾ ਜਾਂਦਾ, ਪੁੱਠੇ ਪਾਸੇ।
ਯਾਰ। ਆਹ ਟੂਨ 'ਚ ਗੱਲ ਕਰਨੀ ਜਿਹੜੀ ਹੋਣੇ ਆ।
ਨਹੀਂ, ਟੂਨ ਦੀ ਗੱਲ ਤੇ ਇਹਨਾਂ ਪਿੰਡਾਂ ਦਾ, ਤੂੰ ਆਪਣੇ ਪਿੰਡੋਂ ਡੇਢ ਦੋ ਕਿਲੋਮੀਟਰ ਆਇਆ ਤੂੰ, ਤੈਨੂੰ ਇੱਥੇ ਹੀ ਨਹੀਂ ਪਤਾ ਵੀ ਕਿੱਧਰ ਨੂੰ ਜਾਣਾ।
ਉਹ ਹੌਲੀ ਚਲੋ ਆ।
ਅੱਛਾ ਬਸ ਹਾਲੇ ਜਾਣਾ ਬਹੁਤ ਦੂਰ ਆ, ਹੌਲੀ ਰੱਖ। ਆਹੋ,
ਜਾਗੋ ਤੇ ਚੱਲੇ ਆ
ਕਿਲੋਮੀਟਰ ਆਇਆ ਜੀ।
ਏਦਾਂ ਜਾਣਾ ਵੇ। ਮੈਂ ਕਹਾ ਬਹੁਤ ਸੋਚਿਆ ਕਹਾ, ਮੈਂ ਦਵਾ ਲੈਣ ਦੇ ਅੰਦਰ ਵੀ ਤੈਨੂੰ ਦੱਸਿਆ ਸੀ, ਕਿਤੇ ਵੀ ਜਾਣਾ ਹੋਵੇ ਪਤਾ ਕੀ ਕਰੇ ਬੰਦਾ? ਅਕਲ ਦਾ ਕੰਮ ਕਿਰਾਏ ਤੇ ਗੱਡੀ ਕਰੇ, ਅਗਲਾ ਚਲਾਉਂਦਾ ਹੁੰਦਾ, ਆਰਾਮ ਨਾਲ ਬੈਠੋ।
ਯਾਰ। ਮੇਰੀ ਗੱਲ ਸੁਣ, ਦੇਖ ਤਾਂ ਅਸੀਂ ਅੱਜ ਜਦੋਂ Gopi ਦੀ ਜਾਗੋ ਤੇ ਚੱਲੇ ਆ ਨਾ,
Gopi ਦੀ ਹਾਂ ਠੀਕ ਆ, ਮੰਨ ਗਿਆ।
ਏਦਾਂ ਹੀ ਇੱਕ ਟਾਈਮ ਆਉਣਾ ਸਾਡੀ ਜਾਗੋ ਤੇ ਵੀ ਕਿਸੇ ਨੇ ਆਉਣਾ।
ਉਹ ਅਗਲਾ ਤਾਂ ਬੰਦਿਆਂ ਵਾਂਗ ਆਊਗਾ, ਤੂੰ ਕਿੱਦਾਂ ਜਾਨਾ?
ਕਿੱਧਰ ਕਿੱਧਰ ਜਾਣਾ?
ਇਹਨੂੰ ਖੱਬੇ ਨੂੰ।
ਚੱਲ ਜਾ ਜੇ ਇਹਨੂੰ ਖੇਤਾਂ 'ਚ ਨੂੰ ਚੱਲ ਜਾ, ਪਰੇ ਖੇਤਾਂ 'ਚ ਨੂੰ ਨਿਕਲ ਜਾ ਸਿੱਧੇ।
ਏਦਾਂ ਹੀ ਮੰਨ ਲਓ ਸਾਡੀ ਜਾਗੋ ਤੇ ਵੀ ਆਉਣਾ ਹੀ ਹੈ ਕਿਸੇ ਨੇ।
ਅਗਲੇ ਸਹੀ ਤਰੀਕੇ ਨਾਲ ਆਉਣਗੇ।
ਜਿਹੜੇ ਕੰਮ ਤੁਸੀਂ ਹੁਣ ਕਰਦੇ ਨਾ, ਚਾਰ ਸਾਲ ਪਹਿਲਾਂ ਕਰਕੇ ਛੱਡਤੇ।
ਹਾਂ
ਠੀਕ ਹੈ ਆ
ਨਾ, ਮੈਂ ਹੁਣ ਕੀ ਕਰਦਾ? ਮੈਂ ਬਿਲਕੁਲ ਠੀਕ ਹੈ।
ਯਾਰ। ਤੁਹਾਨੂੰ ਦੱਸਦਾ ਮੈਂ, ਡੈਡੀ ਪਹਿਲਾਂ ਨਾ ਨਾਰਮਲ ਦੇਸੀ ਇੱਕ ਨਾ ਮਾਲਪੁਰ ਦਵਾ ਮਿਲਦੀ ਹੈ,
ਇਹ ਹੈ ਮੈਂ ਹੁਣ ਜੁੱਤੀ ਮੇਰੀ ਲੈਣੀ ਬੜੀ ਔਖੀ ਆ, ਥੱਲੇ ਆ ਜੁੱਤੀ, ਉਹ ਬਹੁਤ ਦੂਰ।
ਆਯੁਰਵੈਦਿਕ ਦਵਾ ਸੀ, ਉਹ ਖਾਂਦਾ ਸੀ ਡੈਡੀ ਜਦੋਂ ਵੀਡੀਓ ਵੀਡੀਓ ਬਣਾਉਣ ਲੱਗੇ ਹੀ ਸੀ।
ਫੇ ਇਹ ਹੈ ਤੈਂ ਹੁਣ ਥੱਪੜ ਖਾਣੇ ਆ, ਮੈਂ ਤੈਨੂੰ ਦੱਸਤੀ ਗੱਲ ਬਸ।
ਠੀਕ ਹੈ, ਉਹਨਾਂ ਨਾਲ ਅੱਖਾਂ ਮੋਟੀਆਂ ਦੀਦੀਆਂ ਨੇ।
ਹੁਣ ਵੱਜ, ਹੁਣ ਵੀਡੀਓ ਵੂਡੀਓ ਨਹੀਂ ਮੈਂ ਦੇਖਣੀ ਹੁਣ, ਤੈਨੂੰ ਮੈਂ ਦੱਸਤੀ ਗੱਲ।
ਹੱਥ ਹੋ ਗਈ ਓਏ, ਹੁਣ ਹੱਥ ਹੋ ਗਈ ਆ।
ਉਹ ਕਿੱਧਰੋਂ ਕਿੱਧਰੋਂ ਮੁੜਨਾ ਇੱਥੋਂ
ਐ ਸੱਜੇ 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 ਚੱਲ।
ਹੁਣ ਤਾਂ ਸਿਰ ਦੇ ਉੱਪਰ ਦੀ ਪਾਣੀ ਨਾ ਗਿਆ। ਮੈਂ ਕਿਹਾ ਉਦਾਂ ਚੱਲੀ ਜਾਂਦਾ, ਕੋਈ ਗੱਲ ਨਹੀਂ ਐਡੀ। ਤੇਰਾ ਜਖਣਾ ਪੜ ਸੜੀ ਸਾਲਿਆ, ਤੂੰ ਬੰਦਿਆਂ ਵਾਂਗ ਤੁਰਿਆ ਰਿਹਾ ਓਏ। ਇਸੇ ਕੰਮ ਨੂੰ ਲਿਆਇਆ ਤੂੰ।
ਯਾਰ? Gopi ਨੇ ਸਪੈਸ਼ਲ ਕਿਹਾ ਕਿ
Gopi ਨੂੰ ਮੈਂ ਜਲੂਸ ਕੱਢਣ ਨੂੰ ਗਿਆ, ਮੈਂ ਕੱਢ ਕੇ ਲਿਆਈ ਆਉਂਦਾ ਹੋਇਆ।
ਚੱਲ ਮਾਫ ਕਰੋ ਭਰਾਵਾ, ਤੁਸੀਂ ਸਿਆਣੇ ਬੰਦੇ
ਜਿਹੜੀ ਗੱਲ ਨਹੀਂ ਲੈਣ ਵਾਲੀ ਨਾ ਲਈ ਵਿੱਚ।
ਯਾਰ। ਅਸੀਂ ਤਾਂ ਸੱਚ ਸੱਚ ਬੋਲਦੇ ਆ, ਕਿਉਂਕਿ ਜਦੋਂ ਮੈਂ ਕੈਮਰਾ ਵੱਲ ਜਦੋਂ ਮੈਂ ਕੈਮਰਾ ਔਨ ਕਰਦਾ ਨਾ, ਮੈਂ
ਉਹਦਾ ਸੱਚੀ ਗੱਲ ਆ, ਹੋਰ ਗੱਲ ਕਰਨਾ ਜ਼ਰੂਰੀ ਥੋੜੀ, ਸੱਚ ਗੱਲਾਂ ਹੀ ਕਰਨੀ।
ਫੇਰ ਕਰੀ ਜਾ,
ਸੱਚ ਬੋਲਦਾ, ਮੈਂ ਸ਼ੁਰੂ ਤੋਂ ਸੱਚ ਬੋਲਦਾ,
ਸੱਚ ਬੋਲੀ ਜਾ। ਮੈਂ ਤੈਨੂੰ ਕਹਿੰਦਾ ਮੈਂ ਝੂਠ ਬੋਲ, ਸੱਚ ਬੋਲਣਾ
ਠੀਕ ਹੈ। ਸੱਚ ਬੋਲਣ ਕਰਕੇ ਮੇਰਾ ਵਿਆਹ ਨਹੀਂ ਹੋਇਆ ਅਜੇ ਤਾਈਂ, ਕਿਉਂਕਿ ਜਦੋਂ ਵੀ ਮੈਂ ਚਲੋ ਕਿਸੇ ਨਾਲ ਜ਼ਿੰਦਗੀ 'ਚ ਗੱਲ ਕਰਦਾ, ਮੈਂ ਉਹਨੂੰ ਸੱਚ ਦੱਸ ਦਿੰਦਾ ਸਾਰਾ ਕੁਝ, ਅਗਲੀ ਗੱਲ ਕਰਨ ਹਟ ਜਾਂਦੀ ਹੈ
ਖਰਾ ਹੋਇਆ। ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਤੇ ਗਾਏ ਚੀਜ਼ ਰੋਕ
ਇਹਦੇ ਵਿੱਚ ਕੋਈ ਮੈਂ ਨਾਰਾਜ਼ ਥੋੜੀ, ਮੈਂ ਤਾਂ ਖੁਸ਼ ਹਾਂ ਇਸ ਗੱਲ 'ਚ।
ਹੌਲੀ ਮੋੜ ਆ ਮੋਰੇ,
ਕੋਈ ਨਹੀਂ ਜਾਣਦੇ ਜਿੱਥੇ ਜਾਊ ਨਾਲੇ ਹੀ ਆ, ਨਾਲੇ ਹੀ ਆ। ਉੱਥੇ ਕੀ ਹੋਣਾ, ਬੜੀ ਯਾਰ ਮੋਹਰੇ ਮੂੰਹ ਕੱਢ ਹੋਏ ਆਉਣਾ ਮਿੱਟੀ 'ਚ, ਪਿੱਛੇ ਢੁੰਡਰ ਜਿਹਾ ਚੱਕ ਹੋਏ ਆਉਣਾ ਗੱਡੀ ਦਾ। ਹੁਣ ਸਵੇਰ ਨੂੰ ਹੋਣਾ ਸਾਰਾ ਕੁਛ ਸਿੱਧਾ ਸਿੱਧਾ।
ਟਰੈਕਟਰ ਸੱਦਣਾ ਪੈਣਾ ਪਿੰਡੋਂ।
ਫੇ Gopi ਜਾਗੋ ਨੂੰ ਪੁੱਛੂਗਾ, ਕਹਿਣਾ ਮਿੱਟੀ 'ਚ ਜਾਗੋ ਸੀ ਉੱਤੇ ਸਾਡੀ ਉਹ ਜੋ। ਹੁਣ ਵਿਆਹ ਤੇ ਆਵਾਂਗੇ।
ਇੱਥੋਂ ਤੁਰ ਕੇ ਪਿੰਡ ਲੱਗ ਗਏ, ਤੁਰ ਕੇ ਘਰ ਨੂੰ ਚੱਲ ਜਾਣਾ, ਸਵੇਰ ਨੂੰ ਲੈ ਜਾਵਾਂਗੇ।
ਮੈਂ ਤੋਂ ਨਹੀਂ ਇੰਨੀ ਦੂਰ ਤੁਰ ਹੋਣਾ, ਮੈਂ ਤਾਂ ਇੱਥੇ ਹੀ ਬੈਠੂ
ਸਿੱਧਾ ਹੀ।
ਨਾ ਪਤਾ
ਯਾਰ ਚੱਲ ਬਸ ਕਰ ਰਿਹਾ,
ਨਾ ਜਦ ਕੰਮ ਹੈ ਤੇਰੇ।
ਜੇ ਜੇ ਪਚਦੀ ਨਹੀਂ ਨਾ ਪੀਆ ਕਰੋ।
ਮੈਂ ਸਾਲਿਆ ਕਿਹੜੀ ਪੀਤੀ ਹੁਣ ਬਿਨਾਂ ਗੱਲ ਤੋਂ।
ਆ ਗੱਡੀ ਆ ਹੁੰਦੀਆਂ, ਹੱਥ ਛੱਡ ਕੇ ਵੀ ਗੱਡੀ ਚੱਲਦੀ ਹੈ। ਇੱਕ
ਤੂੰ ਭਰਾਵਾ ਪਹਿਲਾਂ ਐਨਕਾਂ ਲਾ ਲਾ, ਮੈਂ ਤੈਨੂੰ ਸਹੀ ਗੱਲ ਦੱਸਦਾ।
ਐਨਕਾਂ ਚ ਤਾਂ ਦੀਦਾ ਆ,
ਦੀਦਾ ਮੈਨੂੰ ਤਾਂ
ਇਹਦਾ ਚੱਕਾ ਇਹ ਐਨਕਾਂ ਦੂਜੀਆਂ ਥੋੜੋ ਆ, ਅੱਧੇ ਨੰਬਰ ਵਾਲੀਆਂ, ਇਹਦੀ ਨਿਗਾਹ ਘਟੀ ਓ ਆ।
ਹੋਰ ਨਿਗਾਹ ਇਹਦੀ ਘਟਣੀ ਆ, ਡਰਾਮੇ ਕਰਦਾ ਸਾਲਾ,
ਚੱਲ ਫੇ ਨਾ ਮੰਨ, ਨਾ ਮੰਨ ਮੈਨੂੰ।
ਨਿਗਾਹ ਘਟੀ ਉਹ ਭਰਾਵਾ।
ਨਿਗਾਹ ਇਹਦੀ ਘਟੀ ਹੋ ਗਈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰਿਆਂ ਨੂੰ, ਠੀਕ ਹੈ, ਇਹ ਮੇਰੇ ਡੈਡੀ ਆ, ਠੀਕ
ਪਤਾ ਹੀ ਨਹੀਂ ਕਿਸੇ ਨੂੰ। ਦੱਸ ਦੇ ਦੱਸ ਦੇ
ਠੀਕ ਹੈ, ਤੇ ਠੀਕ ਹੈ, ਬਾਕੀ ਕੋਈ ਗੱਲ ਨਹੀਂ।
ਹੁਣ, ਦੱਸ ਦੇ ਕਿੱਥੇ ਨੂੰ ਚੱਲੇ ਆ।
ਅਸੀਂ Gopi ਦੀ ਜਾਗੋ ਤੇ ਚੱਲੇ ਆ ਤੇ ਡੈਡੀ
ਅੱਛਾ, ਡੈਡੀ ਸ਼ਰਾਬੀ ਹੋਏ ਆ।
ਜਰਾਬੀ ਕਰਨਾ ਉੱਤੇ ਸੌ ਲੱਗੇ, ਮੈਂ ਮੈਂ ਚੱਕ ਕੇ ਲਿਆਉਣਾ, ਮਨ 'ਚ ਸੋਚਿਆ ਹੋਇਆ ਪਹਿਲਾਂ ਹੀ, ਬੇਇੱਜ਼ਤੀ ਪੂਰੀ ਕਰਾਉਣੀ ਆਪਣੀ, ਕਿਉਂਕਿ ਮੈਨੂੰ ਖੁਸ਼ੀ ਹੁੰਦੀ ਆ।
ਇਹ ਅੱਛਾ, ਪੁੱਠੇ ਕੰਮ ਦੀ।
ਟੋਏ ਬਹੁਤ ਮੂਰੇ।
ਮੈਂ ਪੀਂਦਾ ਨਹੀਂ ਤਾਂ ਮੈਨੂੰ ਤੂੰ ਐਵੇਂ ਬਣਾ ਲੈਣੀ ਆ।
ਕੋਕ ਚ ਕੋਕ ਚ ਪਾ ਕੇ ਦੇ ਦੇਣੀ।
ਤੂੰ ਹੌਲੀ ਚੱਲ ਓਏ। ਸਾਲੀਆਂ ਕੁਦਰਤੀ ਕਈ ਗੱਲਾਂ ਇਹ ਵੀ ਬਣ ਜਾਂਦੀ ਕਿ ਪਿੱਛੇ ਪਰਦਾ। ਉਹ ਗੱਲ ਵੀ ਸਾਲੀ ਕਰਨੀ ਬੜੀ ਔਖੀ ਆ।
ਡੈਡੀ ਕਹਿੰਦਾ ਕੀ ਵੇਲੇ ਬਣ ਜਾਂਦੀ, ਕੀ ਵੇਲੇ ਨਹੀਂ ਬਣ ਜਾਂਦੀ। ਕੀ ਗੱਲਾਂ ਕਰਦਾ ਆਪਣੇ ਆਪ ਨਾਲ।
ਮੈਂ ਕੋ ਆਪਣੇ ਆਪ ਚ ਲੱਗੇ।
ਆ ਦੇਖੋ, ਅਸੀਂ ਰੁਕੇ ਆ, ਠੀਕ ਹੈ, ਘਰੋਂ ਚੱਲੇ ਆ, ਸ਼ਹਿਰ ਚੱਲੇ, ਮਾਲਪੁਰ ਚ ਐਂਟਰੀ ਕੀਤੀ ਆ ਤੇ ਜਿੱਦ ਕਰਨ ਲੱਗ ਪਿਆ ਗੱਡੀ ਨਾਲ ਆ ਤੇ ਇੱਥੇ ਏਦਾਂ ਹੱਥ ਮਾਰਨ ਲੱਗ ਪਿਆ, ਰੋਕੋ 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 ਰੋਕੋ।
ਹੂੰ ਹੂੰ ਹਾਂ।
ਠੀਕ ਹੈ, ਦੱਸਦੇ ਆ, ਉਹ ਵੀ ਦੱਸਦੇ ਆ ਕਾਹਦੇ ਰੁਕੇ ਆ।
ਉਹ ਤਾਂ ਤੈਨੂੰ ਮੈਂ ਮੈਂ ਨਹੀਂ ਕੁਝ ਵੀ ਕਿਹਾ।
ਤੇ
ਕੋਈ ਅਕਲ ਦੀ ਗੱਲ ਕਿ ਸਾਲਾ ਕੁੱਤੇ ਦਾ ਕੀ ਛੱਡੀ ਆ, ਫੜੀ ਕਾਸੀ।
ਛੱਡੀ ਗਿਆ ਪਹਿਲੇ ਇਹ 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 ਟੱਪਾ ਕੱਟ ਦੇਣਾ ਆਪਾਂ।
ਅਕਲ ਦੀ ਗੱਲ ਕਰ। ਕੱਟਣਾ ਤੇ ਜਲੂਸ ਕੱਢਦਾ ਮੇਰਾ।
ਆ ਦੇਖ, ਆ ਦੇ,
ਆਪਣੇ ਹੱਥ ਵੀ ਦਿਖਾ।
ਆ ਦੇ, ਆ ਸਪੈਸ਼ਲ।
ਆਹ ਦੇ, ਕੋਈ ਕੋਈ ਚੋਰੀ ਨਹੀਂ,
ਕੋਈ ਚੋਰੀ ਨਹੀਂ, ਦੁਕਾਨ ਤੋਂ ਲਈ ਆ, ਕੋਈ ਜ਼ਹਿਰ ਆ
ਕੋਈ ਚੋਰੀ ਨਹੀਂ। ਕੋਈ ਜ਼ਹਿਰ ਹੈ, ਦੁਕਾਨ ਤੋਂ ਲਈ ਉੱਥੋਂ। ਉਹ ਦੇਖ, ਨਾਲੇ ਦੁਕਾਨ ਵਾਲਾ ਫੜਾਇਓ ਬੱਲੇ ਐਡਰੈਸ ਉਹਦਾ ਵੀ ਨਾਲ।
ਯਾਰ। ਹੇਲੇ ਤੇ ਲੱਗਾ ਹੋਇਆ ਡੈਡੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ।
ਤੂੰ ਲਾਤਾ ਮੈਨੂੰ
ਪਹਿਲੇ
ਪਹਿਲਾਂ, ਮੈਂ ਨਹੀਂ ਕਦੇ ਪੀਤੀ ਸੀ ਤੇ ਤੂੰ ਲਾਇਆ
ਇਹ ਜਦੋਂ ਦੀ ਪੀਤੀ ਮਨ ਖੁਸ਼ ਹੋ ਜਾਂਦਾ ਨਾ ਪੀ ਕੇ।
ਹੋਊਗਾ। ਹਲੇ ਪੀਤੀ ਨਹੀਂ, ਹਲੇ ਪੀ ਕੇ ਹੋਊਗਾ। ਕੋਈ ਨਹੀਂ, ਕੋਈ ਨੀ।
ਠੀਕ ਹੈ, ਤੇ ਅਸੀਂ ਫੇਰ ਕਹਿੰਦੇ ਆ ਜਾਗੋ ਤੇ ਚੱਲੇ ਆ ਅਸੀਂ। ਠੀਕ ਹੈ,
ਹਾਲੇ ਤਾਂ ਕਿੰਨੀ ਵਾਰੀ ਦੱਸਣਾ, ਤੇ ਬਹੁਤ ਟਾਈਮ ਪਿਆ ਰਾਜ।
ਹਲੇ ਤਾਂ ਦੱਸੀ ਜਾਣਾ
ਹਲੇ ਦੱਸੀ ਦੱਸੀ ਜਾਣਾ, ਹਲੇ ਤਾਂ ਦੱਸੀ ਜਾਣਾ ਹਲੇ ਤਾਂ ਜ-
ਤੂੰ ਆਏ ਹੈ ਤਾਂ ਦੋ ਕਿਲੋਮੀਟਰ ਪੰਜਾਹ ਵਾਰ ਰਸਤਾ, ਪੰਜ ਸੌ ਵਾਰ ਕਰਨਾ ਪੂਰਾ।
ਡੈਡੀ, ਹਲੇ ਤੇ ਲੱਗਾ ਹੋਇਆ ਯਾਰ। ਠੀਕ ਹੈ
ਉੱਥੇ ਵੀ ਦੇਖ ਲਈ ਕਿਤੇ ਹੋਈਆਂ ਪਈਆਂ ਤਾਂ
ਯਾਰ, ਡੈਡੀ ਡਰਾਮੇਬਾਜ਼ੀ ਲੱਪਿਆ ਕਰਨੇ ਯਾਰ ਤੂੰ, ਮੈਂ ਤੈਨੂੰ ਲਿਆਉਣਾ ਹੀ ਨਹੀਂ ਅੱਗੇ ਤੋਂ ਨਾਲ।
ਤੇ ਕਰਨੀ ਪੈਣੀ ਆ ਹੁਣ। ਮੈਂ ਆਉਣਾ ਨਹੀਂ ਚਾਹੁੰਦਾ ਸੀ, ਵੱਖਰਾ ਕਿੱਧਰ ਆ ਗਿਆ ਮੈਂ ਹੁਣ।
ਇਹ ਤਾਂ Gopi ਨੇ ਕਰਕੇ ਆ ਗਿਆ ਨਾ,
ਉਹਦੇ ਪਿਆਰ ਨੂੰ ਆਇਆ ਮੈਂ Gopi ਦੇ ਨੂੰ।
ਹਨਾ।
ਮੈਂ ਬਹੁਤ ਦੂਰੋਂ ਚੱਲਣਾ ਪੈਣਾ।
ਮੇਰੀ ਮੇਰੀ ਗੱਲ ਸੁਣ ਲਓ ਡੈਡੀ, ਮੈਂ ਪਹਿਲਾਂ ਹੀ ਇੱਕ ਗੱਲ ਹੁਣੇ ਕਹਿ ਦੇਵਾਂ ਕਿ ਜੇ ਮਾੜਾ ਮੋਟਾ ਕਿਤੇ ਫੈਰ ਫੂਰ ਮਾੜਾ ਮੋਟਾ,
ਹਾਂ, ਮੈਂ ਥੱਪੜ ਉਦਾਂ ਦੇ ਮਾਰੂ, ਵੀਡੀਓ ਬਣ ਜਾਂਦੀ ਹੈ, ਕੱਲ ਨੂੰ ਠੋਕ ਹੋ ਜਾਊਂਗਾ, ਤੈਨੂੰ ਦੱਸਦਾ। ਤੂੰ ਨਾ ਬਣਾਊਂਗਾ, ਤੂੰ ਨਹੀਂ ਬਣਾਉਣਾ, ਹੋਰ ਬਣਾਉਣ ਵਾਲੇ ਬਹੁਤ ਆ।
ਓ ਯਾਰ ਵੀਡੀਓ ਬਣਾਉਣੀ ਨਹੀਂ, ਆਪਾਂ ਦੇਖ ਕੇ ਚਲਾਉਣੀ ਆ
ਤੈਨੂੰ ਮੈਂ ਦੱਸੀ ਜਾਂਦਾ, ਬਦਲਾ ਲਾਈਵ ਚੱਲਦਾ, ਥਾਂ ਥਾਂ ਕੈਮਰੇ ਚੱਲਦੇ ਆ।
ਲਾਈਵ ਲਾਈਵ ਲੂਵ ਚੱਲਦਾ ਹੋਇਆ ਤਾਂ
ਤੈਨੂੰ ਮੈਂ ਦੱਸ ਦੇਣਾ, ਇੱਥੇ ਪਾਬੰਦੀ ਆ, ਫਿਰ ਬਾਅਦ ਚ ਫਿਰ ਤੇ ਸਿਫਾਰਸ਼ਾਂ ਕਰਦਾ ਫਿਰੂੰਗਾ।
ਏਦਾਂ ਹੀ ਆ ਜਿਹੜੀ ਰੋਡ ਰੋਡ
ਯਾਰ, ਨਾਰਮਲ। ਅਗਲੇ
ਤੈਨੂੰ ਮੈਂ ਇੱਕ ਵਾਰੀ ਦੱਸਤੀ ਗੱਲ ਵੀ ਨਹੀਂ ਕਰਨਾ ਤਾਂ ਨਹੀਂ ਕਰਨਾ ਕੰਮ ਇਹ।
ਜੇ ਉਹ ਕੀ ਹੋਈ ਤਾਂ ਬੀਪੀ ਨਾ ਵਧਾਈ ਉੱਥੇ, ਪਹਿਲੇ ਮੈਂ ਤਾਂ
ਬੀਬੀ ਮੇਰਾ ਵੱਜਣਾ ਪਹਿਲੇ ਵੱਜਣਾ ਜਦੋਂ ਮੈਂ ਦੇਖਣਾ।
ਨਹੀਂ ਯਾਰ, ਪਤਾ ਕੀ ਗੱਲ ਨਹੀਂ ਯਾਰ, ਪਤਾ ਕੀ ਮੰਨ ਲਾ ਅਗਲੇ ਤੈਨੂੰ ਪਤਾ ਅਗਲੇ ਨੇ
ਬੀਬੀ ਤਾਂ ਹੁਣੇ ਬਸ
ਲੈ ਲੈ ਲੈ,
ਨੇ ਤੇਰੇ ਨਾਲ ਸਹਿਮਤ ਆ, ਪਰ
ਅਗਲੇ ਨੇ ਗੁੱਸਾ ਕਰ ਜਾਣਾ ਯਾਰ।
ਮੈਂ ਤੈਨੂੰ ਜਿਹੜੀ ਪਹਿਲਾਂ ਗੱਲ ਦੱਸਤੀ ਆ, ਆਹ ਕੰਮ ਨਾ ਕਰੀ
ਲੋੜ ਨਹੀਂ ਗਈ ਜਾਂ ਘਰ ਪਹਿਲਾਂ ਹੀ ਪਹਿਲਾਂ ਗੱਡੀ ਚਲਾ।
ਯਾਰ ਅਗਲੇ ਨੇ ਜੇ
ਇੱਧਰ ਉੱਧਰ ਕਿਤੇ, ਫੇਰ ਸਿਫਾਰਸ਼ਾਂ ਪਾਉਂਦੇ ਫਿਰਾਂਗੇ।
ਯਾਰ
ਯਾਰ ਏਸੀ ਘੱਟ ਕਰ ਪਹਿਲਾਂ ਤਾਂ, ਭੈਣ ਚੋ ਕੰਮ ਬਾ ਛੱਡਦਾ।
ਯਾਰ ਡੈਡੀ ਕੁਛ ਨਹੀਂ ਹੁੰਦਾ ਕਿਤੇ।
ਉਹ ਤੂੰ ਭਰਾਵਾ ਇਹ ਪੁੱਠਾ ਕੰਮ ਨਹੀਂ ਕਰਨਾ, ਬਿਲਕੁਲ ਨਹੀਂ ਇਹ ਕਰਨਾ ਕੰਮ।
ਲੋ ਜੀ, ਰੋਕੋ ਰੋਕੋ ਰੋਕੋ। ਹਾਂਜੀ,
ਹਾਂਜੀ, ਕਿੱਦਾਂ?
ਰਾਮ ਰਾਮ ਸਭ ਜਾਂਦੇ, ਰਾਮ ਰਾਮ।
ਰਾਮ ਰਾਮ। ਤਾਰ ਆ ਰੰਗ ਰੰਗ ਕਿਹੜਾ ਪੱਗ ਦਾ?
ਹਾਏ ਹਾਏ, ਹੈਂ, ਅਸੀਂ ਚੱਲੇ ਆਂ Gopi ਦੇ ਜਾਗੋ।
ਤੈਂ ਕਿੱਥੇ ਚੱਲ ਪਹਿਲੇ ਦੱਸ। Gopi ਦੀ ਜੱਗ
ਜਦ
ਚੱਕ ਲੋ ਫਿਲਹਾਲ।
ਰੰਗ ਦੇਖ ਪੱਗ ਦਾ, ਪੱਗ ਦਾ। ਓਏ ਮੁੰਡਾ ਲੱਗਦਾ ਸੱਚੀ, ਜਿਹਦਾ ਦਾੜੀ ਆਪ ਚਿੱਟੀ ਕੀਤੀ ਹੁੰਦੀ ਹੈ।
ਮੁੰਡਾ ਹੀ ਆ, ਮੁੰਡਾ ਹੀ ਆ।
ਉਹ ਮੁੰਡਾ ਹੀ ਆ ਫਿਰ।
ਤੇ ਦੱਸ ਇਹ ਕਿਹੜੀਆਂ ਗੱਲਾਂ ਕਰਦਾ?
ਇਹ ਕਿਹੜੀ ਗੱਲ ਕੀਤੀ ਹੈ?
ਉਹ ਮੁੰਡਾ ਹੀ ਆ ਯਾਰ।
ਤਾਂ ਸੁਨੱਖਾ ਹੋ ਗਿਆ, ਸੌ ਲੱਗੇ ਜਚਿਆ ਬੜਾ, ਸੌ ਲੱਗੇ।
ਅੱਛਾ ਚੱਲ ਠੀਕ ਹੈ, ਸੋਹਣਾ ਕਾ ਜਜਿਆ ਬਹੁਤ।
ਸੌ ਨਾ ਖਾ ਉੱਪਰਲੇ ਦਿਲੋਂ।
ਆਏ ਹੋਏ, ਨਹੀਂ ਨਹੀਂ, ਸੌ ਲੱਗੇ, ਸੌ ਲੱਗੇ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਚੱਲੇ ਕਿੱਥੇ ਆ?
ਇਹ Gopi ਦੀ ਜਾਗੋ ਤੇ ਕਦੇ ਭਰਾ ਦੀ ਹੋਊਗੀ।
ਇੱਕੋ ਹੀ ਡਾਇਲੋਗ ਆ, Gopi ਦੀ ਜਾਗੋ ਦੇ ਪਿੰਡੋਂ ਤੁਰੇ ਇਹੀ ਕੁਝ ਹੋਈ ਜਾਂਦਾ।
ਹਾਂ, ਇਹੀ ਹੋਈ ਜਾਂਦਾ, ਇਹੀ ਕੰਮ ਹੈ।
ਰੰਗ ਦੇਖ, ਇੱਕ ਵਾਰ ਧਿਆਨ ਨਾਲ ਦੇਖ।
ਬਹੁਤ ਜਿੱਤਿਆ, ਬਹੁਤ ਬਹੁਤ
ਠੀਕ ਹੈ।
ਤੇਰੇ ਮਹਿੰਦੀ ਵਾਲੇ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ।
ਬੱਜੀ ਬਹੁਤ। ਠੀਕ ਹੈ ਭਾ, ਠੀਕ ਹੈ ਭਾਜੀ।
ਅੰਕਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਹਾਂਜੀ, ਡਾਊਨ ਕਰ ਵੇ ਚੀਜ਼ਾਂ।
ਸ਼ੀਸ਼ਾ ਲੋਕ ਲੱਗਾ ਹੈ, ਟੱਕੀ ਖੁੱਲ ਆ।
ਸਤਿ ਸ੍ਰੀ ਅਕਾਲ।
ਭਾਜੀ ਭਾਜੀ ਕੀ ਹਾਲ ਏ?
ਕਿੱਦਾਂ ਭਾਜੀ?
ਹੋਰ ਸੁਣਾਓ, ਕਿੱਦਾਂ ਸਿਹਤਾਂ?
ਠੀਕ ਹੈ, ਕਿਵੇਂ ਆ?
ਹਾਂਜੀ ਹਾਂਜੀ। ਆਇਆ ਪਿਛਲੀ ਗੱਡੀ 'ਚ।
ਰਾਮ ਰਾਮ ਸਭੇ ਬਾਈਆਂ ਤੇ। ਕਿੱਦਾਂ, ਠੀਕ ਹੈ ਭਰਾ? ਸਿੱਧਾ ਹੀ ਮੁਰੇ ਰਾਹ।
ਹਾਂਜੀ ਹਾਂਜੀ।
ਓਕੇ
ਘਰ ਤੋਂ ਅੱਗੇ ਜਾ ਕੇ ਨਾ ਮੂਹਰੇ ਟੈਂਟ ਲੱਗਿਆ ਆ।
ਓਕੇ ਓਕੇ ਜਾਨ, ਆਜੋ ਆਜੋ, ਮਿਲਦੇ ਆ, ਮਿਲਦੇ ਆ। ਇਹ ਤਾਂ ਕੁੱਟ ਕੇ ਬਿਠਾ ਲਏ ਹੁੰਦੇ ਆ।
ਕੋਈ ਨਹੀਂ, ਸਿੱਧੀ ਸਾਡੇ ਤੇ ਰੱਖੀ ਮਿੱਤਰਾ।
ਤੈ
ਹਾਂਜੀ ਹਾਂਜੀ,
ਜਿੰਨਾ ਤੂੰ ਅੱਜ ਜਚਿਆ ਨਾ, ਸੌਂ ਲੱਗੇ ਕਦੇ ਜ਼ਿੰਦਗੀ 'ਚ ਨਹੀਂ ਜਚਿਆ।
ਹਾਂ ਠੀਕ ਹੈ। ਜਿੰਨਾ ਅੱਜ ਜੇ ਮੈਂ ਸੱਚੀ ਗੱਲ ਹੈ।
ਆ ਕਾਖਾਂ ਸੁੱਜੀ ਜਾਂਦੀਆਂ ਜਿੱਦਾਂ ਜਿੱਦਾਂ ਜੂਠਾ ਛੁਆਰਾ ਲਿਆ ਕਿੱਥੇ ਤਾਏ ਦਾ?
ਅਸੀਂ ਆਏ ਆ, ਸਵਾਰਾ ਲਿਆ ਪਹਿਲਾਂ, ਬਾਕੀ ਗੱਲ ਫੇਰ ਕਰੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹੈਲੋ ਹੈਲੋ, ਲਿਆ ਕਿੱਥੇ ਲਿਆ?
ਜੂਠਾ ਛੁਆਰਾ ਤਾਂ ਇਹਨੂੰ ਖਿਲਾ ਦੇ। ਪੱਗ ਦਾ ਰੰਗ ਦੇਖ ਲੈ ਕਿਹੜਾ।
ਪਹਿਲੇ ਛੋਰਾ ਲਿਆ।
ਓ ਯਾਰ ਸ਼ਵਾਰਾ, ਮੇਰੀ ਗੱਲ ਸੁਣੀ, ਸ਼ਵਾਰਾ ਵੀ ਕਹਿੰਦਾ ਬੱਸ ਕਰ ਭਰਾਵਾ, ਬੱਸ ਕਰ।
ਕੱਢ ਕੱਢ ਕੱਢ,
ਮੈਂ ਕਿਹੜੇ ਮੂੰਹ 'ਚ ਜਾਵਾਂ?
ਕਹੀ ਜਾਂਦੇ ਮੇਰੇ ਚ ਮੇਰੇ ਚ ਉਹ ਜਿੰਨੀ ਵਾਰ ਜਿੰਨੀ ਵਾਰ ਰੂਹ ਕਰਦੀ ਆ, ਜਿੰਨੀ ਵਾਰ ਰੂਹ ਕਰਦੀ ਆ।
ਤੂੰ ਕਿੰਨੇ ਹੈ ਕਿੰਨੀ ਵਾਰੀ, ਕਿੰਨੀ ਵਾਰੀ?
ਲਿਆ ਫੜਾ, ਕੱਢ
ਹੈਲੋ ਸ਼ਵਾਰਾ ਲਿਆਉਣਾ, ਆਇਆ।
ਨਹੀਂ, ਮੇਰੀ ਗੱਲ ਸੁਣ ਤਾਇਆ, ਮੈਨੂੰ ਬਹੁਤ ਮਾਣ ਆ, ਮੈਂ ਛੜਾ ਯੂਨੀਅਨ ਚੋਂ ਅੱਜ ਰਿਟਾਇਰਮੈਂਟ ਲੈ ਰਿਹਾ ਆ।
ਹੈਲੋ, ਹਾਂਜੀ।
ਲੈ ਰਿਹਾ।
ਤੇ ਤੇਰਾ ਹੋ ਗਿਆ ਨਾ, ਤਾਏ ਦਾ ਵੀ ਹੁਣ ਹੋ ਜਾਣਾ।
ਆ ਤੇ ਮੈਂ ਗੋਰੀ ਗੋਰੀ ਹੈਗੀ ਆ।
ਸਾਡਾ ਵੀ ਵਿਕਾ ਦੇ ਨਾ।
ਲੋ ਕੁੜੀਓ ਮੇਰਾ ਆਇਆ ਪਰੋਣਾ, ਸਾਰੇ ਪਿੰਡ ਤੋਂ ਸਾਊ, ਸਾਰੇ ਪਿੰਡ ਤੋਂ ਸਾਊ। ਨਾ ਕਿਸੇ ਨੂੰ ਮੱਥਾ ਟੇਕੇ, ਨਾ ਕਿਸੇ ਨੂੰ ਮੱਥਾ ਟੇਕੇ, ਨਾ ਇਹ ਸਿਰ ਪਸਾਊ, ਨਾ ਇਹ ਸਿਰ ਪਸਾਊ।
ਉੱਠਾ ਨਾ ਕਹਿੰਦੀ ਪਰ
ਜੇ ਮੈਂ ਨਾ ਜਾਵਾਂ, ਜੇ ਮੈਂ ਨਾ ਜਾਵਾਂ, ਕਿਨੂੰ ਬਹੂ ਬਣਾਊ? ਜੇ ਮੈਂ ਨਾ ਜਾਵਾਂ।
ਜਾਣਾ ਹੀ ਪੈਣਾ।
ਏ Gopi ਦਾ ਤਾਇਆ
ਨੀ Gopi ਦਾ ਤਾਇਆ, ਬੱਲੇ ਨੀ Gopi ਦਾ ਤਾਇਆ, ਬੱਟੋਂ ਬੱਟ ਭਜਾਇਆ ਨੀ Gopi.
ਉੱਠ ਕੇ ਨਾ।
ਸ਼ਵਾਰਾ ਸ਼ਵਾਰਾ ਖਿਲਾ ਲਈ।
ਛਵਾਰਾ ਤਾਇਆ, ਇੱਕ ਵਾਰੀ ਸਾਰਿਆਂ ਨੇ, ਇੱਕ ਮਿੰਟ, ਇੱਕ ਮਿੰਟ, ਚੁੱਪ ਤਾਇਆ, ਜਕਾਰਾ ਲਾਉਣਾ ਸਾਰਿਆਂ ਨੇ, ਛੜਾ ਯੂਨੀਅਨ ਜਿੰਦਾਬਾਦ।
ਕੋਈ ਨਹੀਂ ਖੜਾ ਰਹਿਣ ਦੇਣਾ ਅਸੀਂ ਤੇ ਲੱਕ ਨਹੀਂ ਜਾਣਾ।
ਆਓ
ਓਏ ਤਾਏ ਨੇ ਜਾਗੋ ਚੋਂ ਨਿਕਲ ਜਾਣਾ। ਆ ਜਾ ਆ ਜਾ ਇਹਨੂੰ।
ਮੈਂ ਨਹੀਂ ਜਾਣਾ, ਮੈਂ ਜਾਣਾ, ਮੈਂ ਜਾਣਾ।
ਉਹ ਬਣ ਗਿਆ ਕੰਮ।
ਲੱਗਦਾ ਏ ਮੈਨੂੰ ਤੇਰੇ ਪੈਗ ਸ਼ੈਗ ਲਾਇਆ ਵੇ, ਮਾਰ ਕੇ ਤਮਾਕੂ ਤੇ ਤਾਂ ਬੁੱਲਾਂ ਵਿੱਚ ਲਾਇਆ ਵੇ। ਲੱਗਦਾ ਏ ਮੈਨੂੰ ਤੇਰੇ ਪੈਗ ਸ਼ੈਗ ਲਾਇਆ ਵੇ, ਮਾਰ ਕੇ ਤਮਾਕੂ ਤੇ ਤਾਂ ਬੁੱਲਾਂ ਵਿੱਚ ਲਾਇਆ ਵੇ। ਨੇੜੇ ਉਹਦੇ ਜਾਮੇ ਬਾਅਦ ਮੁੱਛਾਂ ਨੂੰ ਚੜਾਵੇ। ਬਾਰੀ ਬਰਸੀ ਖਟਣ ਗਿਆ ਸੀ,
ਬਾਰੀ ਬਰਸੀ ਖੱਟਣ ਗਿਆ ਸੀ,
ਬਾਰੀ ਬਰਸੀ ਖਟਣ ਗਿਆ ਸੀ,
ਬਾਰੀ ਬਰਸੀ ਖੱਟਣ ਗਿਆ ਸੀ, ਕੀ ਖੜ ਕੇ ਲਿਆਂਦੀ ਜਵਾਨੀ।
ਖਟਕ ਲਿਆਂਦੀ ਜਵਾਨੀ, ਤਾਇਆ ਤਾਏ ਦੀ ਜਵਾਨੀ। ਹੈ ਬੜੀ ਮਸਤਾਨੀ।
ਉਹ ਕੱਲੇ ਗੋਪੀ ਦਾ ਦਿਲ ਨਹੀਂ ਲੱਗਦਾ, ਸੁੰਨੀਆਂ ਮੱਝਾਂ ਗੂੰਜੇ। ਉਹ ਕਿਹੜਾ ਗੋਪੀ ਦੇ ਭਾਂਡੇ ਮਾਂਜੂ? ਉਹ ਕੌਣ ਵੇੜੇ ਨੂੰ ਹੁੰਜਰੀ ਲੈ ਕੇ ਜਾਊਂਗਾ, ਮੋਤੀ ਬਾਗ ਦੀ ਇੱਕ। ਲਓ ਜੀ, ਹੁਣ ਭਾਜੀ ਦੀ ਇੱਕ ਦਿਨ ਪਿੱਛੇ ਰੀਲ ਜੀ ਨਹੀਂ ਆਈ ਭਾਜੀ ਦੀ ਕਿ ਭਾਬੀ ਨੂੰ ਕਹਿੰਦੇ ਕੱਛੇ ਲੈ ਦੇ ਮੈਨੂੰ ਫਲਾਣਾ। ਆਪਾਂ ਉਹਦੇ ਬਾਰੇ ਗੱਲ ਕਰਨੀ, ਜਦੋਂ ਭਾਬੀ ਨੂੰ ਕਹਿੰਦੇ ਨਹੀਂ ਸੀ ਵੀ ਮੈਂ ਕੱਛੇ ਲੈਣੇ, ਕੱਛੇ ਲੈਣੇ, ਠੀਕ ਹੈ ਜੀ। ਉਹਦੀ ਮਾੜੀ ਮਾੜੀ ਗੱਲ ਕਰਨਾ ਭਾਜੀ ਸਾਡੀ ਨੇ ਭਾਬੀ ਨੂੰ ਫੋਨ ਕਰਕੇ ਪਤਾ ਕੀ ਕਹਿੰਦਾ ਜੀ? ਉਹ ਭਾਬੀ ਤਾਂ ਸਾਡੀ ਖਰੀਦਦੀ ਸੋਹਣੇ ਸੋਹਣੇ ਸੂਟ, ਉਹ ਗੋਪੀ ਕੱਛੇ ਤੋਂ ਵੀ ਤੰਗ, ਵੇਖੋ ਵਾਹਿਗੁਰੂ ਦੇ।
ਅਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਆ ਮੂਹਰੇ ਆਲਟੋ ਰਾਮ ਰਾਮ ਸੱਬੇ ਭਾਈਆ ਕੇ ਰਾਮ ਰਾਮ
ਰਾਮ ਰਾਮ। ਏ ਬੱਲੇ ਨੀ ਮੁੰਡਾ ਫੁੱਟਬਾਲ ਵਰਗਾ,
ਓ ਮਣੀ ਓਏ।
ਆ ਬੱਲੇ ਬੱਲੇ ਨੀ ਮੁੰਡਾ ਫੁੱਟਬਾਲ ਵਰਗਾ, ਪਹਿਲੀ ਕਿੱਕ ਤੇ ਗੋਲ ਕਰ ਗਿਆ।
ਯਾਰੀਆਂ ਕਮਾਈਆਂ।
ਆਇਆ ਤਾਂ ਆ ਜਾ ਬੱਲ, ਆ ਜਾ, ਆ ਜਾ।
ਮੈਂ ਰਿਕੁਐਸਟ ਕਰਦਾ ਗੋਲਾ ਭਾਜੀ, ਭਲਵਾਨ ਭਾਜੀ, ਇੱਕ ਸਪੈਸ਼ਲ ਰਹਿ ਗਿਆ ਯਾਰੀਆਂ ਕਮਾਈਆਂ ਤੁਹਾਡੇ ਸਾਰਿਆਂ ਲਈ। ਗਾਣਾ ਚੱਲਣ ਤੋਂ ਪਹਿਲਾਂ ਤੁਸੀਂ ਸਾਰੇ ਜਾਣੇ ਡਾਂਸ ਫਲੋਰ ਤੇ ਹੋਣੇ ਚਾਹੀਦੇ ਆ, ਜੇ ਤਾਂ Gopi ਭਾਜੀ ਨੂੰ ਪਿਆਰ ਕਰਦੇ ਆ ਤਾਂ। ਐਂਡ ਮੋਹਿਤ ਭਾਜੀ ਕਿੱਥੇ ਆ? ਮੋਹਿਤ ਪੰਡਿਤ ਜੀ, ਮੋਹਿਤ ਭਾਜੀ ਤੁਸੀਂ ਵੀ ਆ ਜਾਓ ਪਲੀਜ਼, ਕਿਉਂਕਿ ਇਹ ਜਿਹੜਾ ਟਾਈਮ ਆ ਇਹ ਬਾਰ-ਬਾਰ ਨਹੀਂ ਆਣਾ। ਅੱਜ ਦੀ ਜਿਹੜੀ ਮੂਮੈਂਟ ਆ ਇਹ ਬਾਰ-ਬਾਰ ਨਹੀਂ ਆਣੀ। ਆਪਾਂ ਸਾਰਿਆਂ ਨੇ ਅੱਜ ਦਾ ਦਿਨ, ਅੱਜ ਦੀ ਰਾਤ ਜਾਗੋ ਸੈਰਾਮਨੀ ਨੂੰ ਬਹੁਤ ਹੀ ਇੰਜੋਏ ਕਰਨਾ ਹੈ ਐਂਡ ਇੰਨਾ ਇੰਜੋਏ ਕਰਨਾ ਆ ਤੁਹਾਨੂੰ ਸਾਰਿਆਂ ਨੂੰ ਪੂਰੀ ਜ਼ਿੰਦਗੀ ਯਾਦ ਰਵੇ, ਪੂਰੀ ਲਾਈਫ ਯਾਦ ਰਵੇ।
ਖਰਾ ਜਿਹਾ ਲਾਓ, ਕੋ ਰੋਣੇ ਵਾਲਾ ਨਾ ਲਾਓ।
Gopi.
ਪਿਆਰ ਦੁਨੀਆ ਕਰਦੀ ਆ ਤਾਂ ਹਲੇ ਉਦਾਂ ਨੰਗੀ ਆਏ ਆ। ਚੱਲ ਬਹੁਤ ਪਿਆਰ ਕਰਦੇ ਲੋਕ ਯਾਰ।
ਡੈਡੀ, ਕੀ ਕਹਿਣਾ ਚਾਹੂੰਗਾ?
ਮੈਂ ਤਾਂ ਇਹ ਕਹਿੰਦਾ ਵੀ ਮੈਂ ਤਾਂ ਹੁਣ ਅਸਲੀ ਦੁਨੀਆ 'ਚ ਹੈ ਹੀ ਨਹੀਂ ਇਸ ਵੇਲੇ।
ਉਹ ਤਾਂ ਪੈਗ ਲੱਗੇ ਹੋਆ।
ਪੈਗ ਨਹੀਂ ਲੱਗਿਓ, ਜਿੰਨੇ ਕੁ ਲੋਕ ਮਿਲੇ ਆ, ਜਿੰਨਾ ਪਿਆਰ ਮਿਲਿਆ, ਤਾਂ ਮੈਨੂੰ ਤਾਂ ਸੁਪਨਾ ਜਿਹਾ ਲੱਗੀ ਜਾਂਦਾ ਸਾਲਾ।
ਹਾਂ
ਸੱਚੀ ਗੱਲ ਤੈਨੂੰ ਮੈਂ ਦੱਸਦਾ, ਸਹੀ ਗੱਲ ਹੈ ਇਹ।
ਡੈਡੀ, ਮੇਰੀ ਗੱਲ ਸੁਣ, ਸ਼ਰਾਬ ਸ਼ਰੂ ਤਾਂ ਕੋਈ ਨਹੀਂ ਆ, ਪਰ ਉਹ ਜਿਹੜੇ ਗੋਲੀਆਂ ਕੈਪਸੂਲ ਉਹ ਛੱਡ ਦੇ।
ਮੈਂ ਗੱਲ ਕਰਦਾ ਨਹੀਂ, ਮੈਂ ਉਦਾਂ ਸਹੀ ਗੱਲ ਦੱਸਦਾ। ਉਹ ਮੈਂ ਥੱਪੜ ਭੇਜ ਕੇ ਮਾਰੂ ਸਾਲੇ ਦੇ, ਮੈਂ ਤੈਨੂੰ ਮੈਂ ਮਾਰ ਕੇ ਸਾਲੇ ਦੇ ਨਾ।
ਮਾਰ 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 ਕੰਮ ਤੇ ਛੱਡ ਕੇ ਪਿੱਛੋਂ ਸਿੱਟ ਦੇ ਇੱਕ ਕੰਮ ਤੇ, ਸਿੱਟ ਦੇ, ਸਿੱਟ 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 ਹੋਰਾ ਇੱਕ ਮਾਰ ਮਾਰ ਕੰਮ ਤੇ।
ਮੈਂ ਹੁਣ ਸਿੱਟਣੀ ਤਾਂ ਮੈਂ ਹੁਣ ਹੈ
ਮੈਂ ਮੈਂ
ਮੈਂ ਹੁਣ ਕਾਹਨੂੰ ਮਾਰਾਂ? ਵੱਜਣ ਵਾਲੀ ਉਹ ਤਾਂ ਆਪੇ ਸਮਝ ਪਏ ਮੇਰੇ ਵੱਜ ਗਈ ਆ।
ਮਤਲਬ ਮੈਂ ਕਿਹਾ ਸੁਪਨਾ ਲੱਗਦਾ, ਕਾਹਤੇ ਸੁਪਨਾ ਲੱਗਦਾ?
ਫੇ ਹੈ ਇਹਦੇ ਨਾਲ ਹਟ ਜੂ ਜੋ ਤੂੰ ਭੌਂਕਿਆ। ਮੈਂ ਗੱਲ ਕਰਦਾ ਵੀ ਇੰਨਾ ਪਿਆਰ ਅੱਗੇ ਵੀ ਤਾਂ ਇਸੇ ਦੁਨੀਆ ਤੇ ਰਹਿੰਦੇ ਸੀ, ਅੱਗੇ ਤਾਂ ਇੰਨਾ ਕਦੇ ਦੇਖਿਆ ਨਹੀਂ। ਵਿਆਹ ਵੀ ਦੇਖਦੇ ਸੀ, ਸਭ ਕੁਝ ਕਰਦੇ ਸੀ, ਅਰੇ ਜਾਗੋ ਵੀ ਦਿੰਦੇ ਵੀ ਜਾਂਦੇ ਸੀ। ਐਦਾਂ ਨਹੀਂ ਸੀ ਫੋਟੋ ਖਿੱਚ ਹੁੰਦੀਆਂ, ਨਾ ਐਦਾਂ ਲੋਕ ਮਿਲਦੇ ਸੀ ਜਿੱਦਾਂ ਹੁਣ ਮਿਲਦੇ ਆ।
ਪਿਆਰ ਹੈ, ਪਿਆਰ ਹੈ ਡੈਡੀ, ਪਿਆਰ।
ਪਿਆਰ ਨੂੰ ਮਿਲਦੇ ਆ, ਪਿਆਰ ਕਰਦੇ ਆ।
ਲਵ you ਕਹਦੇ ਫੇ
ਲਵ ਜੂ ਹੁਣ ਉਹ ਛੱਡਿਆ ਜਿਹਨਾਂ ਨੂੰ ਕਹਿਣਾ ਸੀ, ਮੈਂ ਤੈਨੂੰ ਕਹਿ।
ਯਾਰ। ਵਾਕਈ ਬਹੁਤ ਪਿਆਰ ਆ, ਸੱਚੀ ਗੱਲ ਹੈ, ਦਿਲ
ਪਿਆਰ ਦੀਆਂ ਗੱਲਾਂ ਆ, ਸੱਚੀ ਗੱਲ ਹੈ।
ਠੀਕ ਹੈ। ਡੈਡੀ, ਕਿੱਥੋਂ ਆਏ ਆਪਾਂ?
ਇਹ ਆਪਾਂ Gopi ਦੇ ਜਾਗੋ ਤੋਂ ਆਏ ਆ।
ਡੈਡੀ ਨੇ ਹਲਕਾ ਜਿਹਾ ਕਿੰਨੇ ਪੈਗ ਲਾਏ?
ਮੈਂ ਪੰਜ ਆਰੇ ਲਾਏ ਆ,
ਇਹ ਸੱਚੀ ਗੱਲ ਹੈ,
ਜਿਆਦੇ ਥੋੜੀ।
ਜਦੋਂ ਹੁਣ ਨਾ ਭੇ ਸ਼ਰਾਬੀ ਹੋ ਜਵੇ ਤਾਂ ਚੱਕ ਕੇ ਲਿਆਉਣਾ ਪੈਂਦਾ। ਡਿੱਗਿਆ ਚੱਕਿਆ ਜੀ।
ਕਿੱਥੋਂ ਇਹ ਸਾਲਿਆ ਕੁੱਤੇ ਨੇ ਤੈਂ ਪ- ਪ- ਪਾਉਣਾ ਦੂਏ ਨੇ ਤੇ ਨਾ ਜਲੂਸ ਮੇਰਾ ਕੱਢ। ਮੈਂ ਹੁਣ ਸੱਚੀ ਡੇਪਣਾ ਫੇ ਬਿਨਾਂ ਗੱਲ ਤੋਂ ਹੀ। ਹਾਂ,
ਅਸੀਂ ਚੱਲੇ ਆ ਜਾਗੋ ਤੋਂ ਆਏ ਆ ਤੇ ਕਿ ਚੇਤਾ ਸਾਰੇ ਮੈਂ ਚੱਕੇ ਕਰਨਾ ਸੀ।
ਹੁਣ ਜਾਗੋ ਤੇ ਚੱਲੇ ਨਹੀਂ ਆਏ ਆ। ਮੈਂ ਦੇਖਿਆ ਅੱਛਾ ਇਹਦਾ ਮੈਂ ਦੇ ਕੁੱਤਾ ਸਾਲਾ ਏਦਾਂ ਨਾ ਕਰ, ਮੈਨੂੰ ਨਾ ਸਦਾਈ ਬਣਾ
ਡੈਡੀ, ਸਦਾਈਆਂ ਨੂੰ ਕੀ ਸਦਾਈ ਬਣਾਉਣਾ।
ਜਾਣਦੇ।
ਬਾਕੀ ਹੁਣ ਆਪਾਂ
ਹੂੰ।
ਜਾਗੋ ਤੋਂ ਚੱਲੇ ਜਿਹੜੀ ਆਏ ਆ?
ਹੁਣ ਤਾਂ ਆਏ ਆ।
ਜਾਗੋ ਤੇ?
ਹਾਂ, ਨਹੀਂ ਮੁੜ ਕੇ ਆਏ ਆ, ਜਾ ਆਏ ਆ।
ਅੱਛਾ, ਜਾ ਆਏ ਆ।
ਆਹੋ।
ਠੀਕ ਹੈ, ਤੇ ਬਾਕੀ ਆਪਾਂ ਹੁਣ ਵਿਆਹ ਤੇ ਵੀ ਜਾਣਾ ਆ।
ਵਿਆਹ ਤੇ ਵੀ ਜਾਣਾ।
ਠੀਕ ਹੈ, ਤੇ ਅਗਲਾ ਬਲੌਗ ਨਾਲ ਹੀ ਪਾਉਣਾ ਹੈ ਇੱਕ ਦੋ ਦਿਨਾਂ ਤੱਕ, ਜਰੂਰ ਦੇਖਿਓ।
ਹਾਂ, ਵਿਆਹ ਤਿੰਨ ਦਿਨ ਦਾ ਹੁੰਦਾ ਜਾਗੋ। ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਕਿਉਂਕਿ ਜ਼ਿੰਦਗੀ 'ਚ ਹੋਰ ਲੈ ਕੇ ਕੀ ਜਾਣਾ, ਨਾਲ ਲੈ ਜਾਣਾ ਡੈਡੀ ਕੁਝ?
ਕੁਛ ਨਹੀਂ ਹੈ, ਬਸ ਆਹੀ ਹਾਸਾ ਖੇਲਾ ਹੀ ਆ ਜਿਹੜਾ ਪਿਆਰ ਆ, ਇੱਕ ਦੂਜੇ ਨਾਲ ਮਿਲ ਕੇ ਹੱਸ ਖੇਲ ਲਿਆ, ਬੋਲ ਲਿਆ, ਬੁਲਾ ਲਿਆ, ਰੌਣਕਾਂ ਕਰ ਲਈਆਂ, ਇਹੀ ਹੈ।
ਠੀਕ ਹੈ, ਖੁਸ਼ ਰਹੋ, ਹੱਸਦੇ ਰਹੋ, ਬਸ ਇਹੀ ਸਾਡਾ ਇੱਕ ਮੈਸੇਜ ਆ।
ਬਿਲਕੁਲ ਬਿਲਕੁਲ, ਆ
ਠੀਕ ਹੈ, ਖੁਸ਼ ਰੱਖੋ।
ਖੁਸ਼ ਰਹੋ, ਖੁਸ਼ ਰੱਖੋ।
ਅਸੀਂ ਕਲਾਕਾਰ ਵੀ ਹਾਂ, ਅਸੀਂ ਡਰਾਮੇਬਾਜ਼ ਵੀ ਹਾਂ, ਪਰ ਅਸੀਂ
ਹੈ ਨਸੀ ਤਾਂ ਬਣਵਾ ਤਾ ਹੁਣ ਮੈਨੂੰ ਹੈ ਤਾਂ ਨਸੀ।
ਠੀਕ ਹੈ, ਹੁਣ ਚੱਲਦਾ, ਹੁਣ ਸਾਰਾ ਕੁਝ ਚੱਲਦਾ।
ਹਾਂ
ਠੀਕ ਹੈ, ਹੁਣ ਕਾਪੀ ਇੱਕ ਲਾਈਓ ਆ, ਉਹ ਮਤਲਬ ਦੋ ਦਿਨ ਪਹਿਲਾਂ ਡੈਡੀ ਚੇਤੇ ਕਰਦਾ ਕੀ ਕੀ ਕਹਿਣਾ, ਕਿੱਥੋਂ ਕੀ ਕਹਿਣਾ, ਪੰਜ ਕਿਹੜੇ ਪੰਜ ਲਿਖਿਓ ਡੈਡੀ ਹੈ ਨਾ।
ਹਾਂ, ਕਿੱਲੇ ਮੈਂ ਤਾਂ ਹੁਣ ਚਪੇੜਾ ਨਾ ਉਹ ਖਾਈ। ਹਾਂ ਪੰਚਾਂ ਦਾ।
ਠੀਕ ਹੈ, ਬਾਕੀ ਬਹੁਤ ਸਾਰਾ ਪਿਆਰ ਸਾਰਿਆਂ ਨੂੰ ਜਿਹੜੇ ਭਰਾ ਆਪਾਂ ਨੂੰ ਦੇਖਦੇ ਆ, ਭੈਣਾਂ ਦੇਖਦੀਆਂ, ਲਵ you. ਬਾਹਰ ਵਾਲੇ ਭਰਾਵਾਂ ਨੂੰ ਬਹੁਤ ਜ਼ਿਆਦਾ ਪਿਆਰ। ਠੀਕ ਹੈ, ਜਦੋਂ ਤੁਹਾਨੂੰ ਇਹ ਵਧੀਆ ਲੱਗਦਾ ਨਾ ਇਹ ਬਲੌਗ ਆਪਣਾ, ਤਾਂ ਦੇਖ ਕੇ ਇਹਨੂੰ ਗਾਹਾਂ ਸ਼ੇਅਰ ਗਰੁੱਪਾਂ ਗਰੁੱਪਾਂ 'ਚ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ, ਲਵ you, ਬਹੁਤ ਸਾਰਾ ਪਿਆਰ। ਅਗਲਾ ਬਲੌਗ ਪਾਉਨੇ ਆ, ਮਿਲਦੇ ਆ। ਰਾਮ ਰਾਮ ਡੈਡੀ, ਰਾਮ ਰਾਮ।
ਰਾਮ ਰਾਮ।
ਛੱਬੇ ਬਾਈਆਂ ਤੇ।
ਨਹੀਂ ਨਹੀਂ, ਰਾਮ ਰਾਮ ਸਭੇ ਬਾਈਆਂ ਤੇ।
ਤੂੰ ਜਾਣਦੇ, ਤੂੰ ਹੀ ਕਹਿ ਦੇ
ਰਾਮ ਰਾਮ ਸਭੇ ਬਾਈਆਂ ਤੇ ਯਾਰ।
ਰਾਮ ਰਾਮ ਸਭੇ ਬਈਆਂ ਦਾ।